ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਸੁਖਪੁਰ ਵਿੱਚ ਇਹ ਕਹਾਣੀ ਜਨਮ ਲੈਂਦੀ ਹੈ। ਇਹ ਕਹਾਣੀ ਕਿਸੇ ਇੱਕ ਵਿਅਕਤੀ ਦੀ ਨਹੀਂ, ਸਗੋਂ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਹੈ ਜੋ ਸੁਪਨੇ ਤਾਂ ਵੱਡੇ ਵੇਖਦੇ ਹਨ, ਪਰ ਆਲਸ, ਡਰ ਅਤੇ ਟਾਲ-ਮਟੋਲ ਦੇ ਕਾਰਨ ਉਹਨਾਂ ਨੂੰ ਸਾਕਾਰ ਸਾਕਾਰ ਨਹੀਂ ਕਰ ਪਾਉਂਦੇ। ਇਹ ਕਹਾਣੀ ਦੱਸਦੀ ਹੈ ਕਿ ਕਿਵੇਂ ਆਲਸ ਮਨੁੱਖ ਦੇ ਸੁਪਨਿਆਂ ਨੂੰ ਖਾ ਜਾਂਦਾ ਹੈ ਅਤੇ ਕਿਵੇਂ ਮਿਹਨਤ, ਅਨੁਸ਼ਾਸਨ ਅਤੇ ਲਗਨ ਨਾਲ ਕਾਮਯਾਬੀ ਦਾ ਰਾਹ ਖੁੱਲ੍ਹਦਾ ਹੈ। ਸੁਖਪੁਰ ਪਿੰਡ ਖੇਤਾਂ, ਕੱਚੇ ਰਸਤੇ ਅਤੇ ਪੁਰਾਣੀਆਂ ਸੋਚਾਂ ਨਾਲ ਭਰਿਆ ਹੋਇਆ ਸੀ। ਇੱਥੇ ਹੀ ਰਹਿੰਦਾ ਸੀ ਅਮਨਦੀਪ ਸਿੰਘ। ਅਮਨਦੀਪ ਪੜ੍ਹਨ ਵਿੱਚ ਹੁਸ਼ਿਆਰ ਸੀ। ਅਧਿਆਪਕ ਵੀ ਕਹਿੰਦੇ ਸਨ ਕਿ ਇਹ ਮੁੰਡਾ ਕੁਝ ਵੱਡਾ ਕਰ ਸਕਦਾ ਹੈ। ਪਰ ਸਮੱਸਿਆ ਇੱਕ ਸੀ, ਆਲਸ। ਸਵੇਰੇ ਦੇਰ ਨਾਲ ਉੱਠਣਾ, ਕੰਮ ਕੱਲ੍ਹ 'ਤੇ ਛੱਡ ਦੇਣਾ ਅਤੇ ਹਰ ਵਾਰ ਇਹ ਕਹਿਣਾ, "ਕੱਲ੍ਹ ਕਰ ਲਵਾਂਗਾ।" ਇਹੀ ਅਮਨਦੀਪ ਦੀ ਰੋਜ਼ਾਨਾ ਦੀ ਆਦਤ ਸੀ। ਉਸ ਦੇ ਮਾਤਾ-ਪਿਤਾ ਕਿਸਾਨ ਸਨ। ਪਿਓ ਦਿਨ-ਰਾਤ ਖੇਤਾਂ ਵਿੱਚ ਮਿਹਨਤ ਕਰਦਾ, ਮਾਂ ਘਰ ਅਤੇ ਪਸ਼ੂਆਂ ਦਾ ਧਿਆਨ ਰੱਖਦੀ। ਉਹ ਚਾਹੇ ਚਾਹੁੰਦੇ ਸਨ ਕਿ ਅਮਨਦੀਪ ਪੜ੍ਹ-ਲਿਖ ਕੇ ਕੁਝ ਬਣੇ, ਪਰ ਅਮਨਦੀਪ ਨੂੰ ਲੱਗਦਾ ਸੀ ਕਿ ਕਾਮਯਾਬੀ ਆਪ ਹੀ ਮਿਲ ਜਾਵੇਗੀ। ਉਸ ਨੂੰ ਇਹ ਅਹਿਸਾਸ ਨਹੀਂ ਸੀ ਕਿ ਸਮਾਂ ਹੌਲੀ-ਹੌਲੀ ਉਸ ਦੇ ਹੱਥਾਂ ਵਿੱਚੋਂ ਨਿਕਲ ਰਿਹਾ ਹੈ। ਅਮਨਦੀਪ ਦੇ ਸੁਪਨੇ ਬੜੇ ਸਨ। ਉਹ ਸੋਚਦਾ ਸੀ ਕਿ ਇੱਕ ਦਿਨ ਵੱਡਾ ਅਫ਼ਸਰ ਬਣੇਗਾ, ਸ਼ਹਿਰ ਵਿੱਚ ਰਹੇਗਾ, ਵੱਡੀ ਗੱਡੀ ਹੋਵੇਗੀ। ਦੋਸਤਾਂ ਵਿੱਚ ਉਹ ਅਕਸਰ ਆਪਣੇ ਸੁਪਨਿਆਂ ਦੀ ਗੱਲ ਕਰਦਾ, ਪਰ ਜਦੋਂ ਪੜ੍ਹਾਈ ਜਾਂ ਮਿਹਨਤ ਦੀ ਗੱਲ ਆਉਂਦੀ, ਉਹ ਹਮੇਸ਼ਾ ਕੋਈ ਨਾ ਕੋਈ ਬਹਾਨਾ ਬਣਾ ਲੈਂਦਾ। ਉਸ ਦੇ ਦੋਸਤ ਹਰਪ੍ਰੀਤ ਅਤੇ ਗੁਰਨਾਮ ਗੁਰਨਾਮ ਪੜ੍ਹਾਈ ਵਿੱਚ ਲਗਾਤਾਰ ਮਿਹਨਤ ਕਰ ਰਹੇ ਸਨ। ਉਹਨਾਂ ਨੇ ਆਪਣੇ ਲਕਸ਼ ਤੈਅ ਕਰ ਲਏ ਸਨ ਅਤੇ ਹਰ ਰੋਜ਼ ਥੋੜ੍ਹਾ-ਥੋੜ੍ਹਾ ਅੱਗੇ ਵਧ ਰਹੇ ਸਨ। ਅਮਨਦੀਪ ਨੂੰ ਵੇਖ ਕੇ ਕਹਿੰਦੇ, "ਯਾਰ, ਜ਼ਿੰਦਗੀ ਇੰਨੀ ਵੀ ਗੰਭੀਰ ਨਹੀਂ, ਮਜ਼ੇ ਵੀ ਕਰਨੇ ਚਾਹੀਦੇ ਹਨ।" ਪਰ ਅੰਦਰੋਂ ਅੰਦਰ ਉਹ ਜਾਣਦਾ ਸੀ ਕਿ ਉਹ ਆਪਣੀ ਜ਼ਿੰਦਗੀ ਨਾਲ ਇਮਾਨਦਾਰ ਨਹੀਂ ਹੈ। ਕਾਲਜ ਦੇ ਇਮਤਿਹਾਨ ਆਏ। ਅਮਨਦੀਪ ਨੇ ਸੋਚਿਆ ਕਿ ਆਖਰੀ ਹਫ਼ਤੇ ਵਿੱਚ ਪੜ੍ਹ ਲਵਾਂਗਾ। ਪਰ ਆਖਰੀ ਹਫ਼ਤਾ ਆਇਆ ਤੇ ਉਹੀ ਆਲਸ, ਮੋਬਾਈਲ, ਦੋਸਤ, ਸੋਸ਼ਲ ਮੀਡੀਆ, ਸਭ ਕੁਝ ਪਹਿਲਾਂ। ਨਤੀਜਾ ਇਹ ਨਿਕਲਿਆ ਕਿ ਉਹ ਕਈ ਵਿਸ਼ਿਆਂ ਵਿੱਚ ਫੇਲ੍ਹ ਹੋ ਗਿਆ। ਜਦੋਂ ਨਤੀਜੇ ਆਏ, ਉਸ ਦੇ ਮਾਂ-ਪਿਓ ਦੀਆਂ ਅੱਖਾਂ ਵਿੱਚ ਨਿਰਾਸ਼ਾ ਸੀ। ਪਿਓ ਨੇ ਕੁਝ ਨਹੀਂ ਕਿਹਾ, ਪਰ ਉਸ ਦੀ ਚੁੱਪ ਅਮਨਦੀਪ ਨੂੰ ਅੰਦਰੋਂ ਹਿਲਾ ਗਈ।
ਮਾਂ ਨੇ ਸਿਰਫ਼ ਇਹੀ ਕਿਹਾ, "ਪੁੱਤ, ਮਿਹਨਤ ਤੋਂ ਬਿਨਾਂ ਕੁਝ ਨਹੀਂ ਮਿਲਦਾ।" ਇਹ ਸ਼ਬਦ ਅਮਨਦੀਪ ਦੇ ਦਿਲ ਵਿੱਚ ਗੂੰਜਦੇ ਰਹੇ, ਪਰ ਫਿਰ ਵੀ ਉਹ ਪੂਰੀ ਤਰ੍ਹਾਂ ਨਹੀਂ ਬਦਲਿਆ। ਇੱਕ ਦਿਨ ਅਮਨਦੀਪ ਪਿੰਡ ਦੇ ਗੁਰਦੁਆਰੇ ਦੇ ਬਾਹਰ ਬੈਠਾ ਸੀ। ਉੱਥੇ ਬੁੱਢੇ ਮਾਸਟਰ ਜੀ ਆਏ, ਜੋ ਕਦੇ ਸਕੂਲ ਵਿੱਚ ਅਧਿਆਪਕ ਰਹਿ ਚੁੱਕੇ ਸਨ। ਉਹਨਾਂ ਦੀ ਨਜ਼ਰ ਅਮਨਦੀਪ ਤੇ ਪਈ। ਅਮ ਮਾਸਟਰ ਜੀ ਨੇ ਪੁੱਛਿਆ, "ਪੁੱਤ, ਕੀ ਸੋਚ ਰਿਹਾ ਹੈ?" ਅਮਨਦੀਪ ਨੇ ਆਪਣੀ ਅਸਫਲਤਾ ਅਤੇ ਉਲਝਣ ਬਾਰੇ ਦੱਸਿਆ। ਮਾਸਟਰ ਜੀ ਮੁਸਕਰਾ ਕੇ ਅਤੇ ਕਹਿਣ ਲੱਗੇ, "ਕਾਮਯਾਬੀ ਕੋਈ ਤੋਹਫ਼ਾ ਨਹੀਂ ਜੋ ਕਿਸੇ ਨੂੰ ਮੁਫ਼ਤ ਵਿੱਚ ਮਿਲ ਜਾਵੇ। ਇਹ ਮਿਹਨਤ ਦੀ ਕੀਮਤ ਮੰਗਦੀ ਇਹ ਮਿਹਨਤ ਦੀ ਕੀਮਤ ਮੰਗਦੀ ਹੈ। ਅਸ ਆਲਸ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ।" ਉਹਨਾਂ ਨੇ ਇੱਕ ਕਹਾਣੀ ਸੁਣਾਈ, ਜਿਵੇਂ ਇੱਕ ਲੱਕੜਹਾਰਾ ਰੋਜ਼ ਮਿਹਨਤ ਕਰਦਾ ਸੀ, ਇੱਕ ਆਲਸੀ ਮਨੁੱਖ ਸਿਰਫ਼ ਕਿਸਮਤ ਨੂੰ ਦੋਸ਼ ਦਿੰਦਾ ਸੀ ਦਿੰਦਾ ਰਹਿੰਦਾ ਸੀ। ਅੰਤ ਵਿੱਚ ਮਿਹਨਤ ਮਨੁੱਖ ਕਾਮਯਾਬ ਮਿਹਨਤੀ ਮਨੁੱਖ ਕਾਮਯਾਬ ਹੋਇਆ। ਇਹ ਗੱਲਾਂ ਅਮਨਦੀਪ ਦੇ ਮਨ ਵਿੱਚ ਡੂੰਘੀ ਛਾਪ ਛੱਡ ਗਈਆਂ। ਅਗਲੇ ਦਿਨ ਅਮਨਦੀਪ ਸਵੇਰੇ ਜਲਦੀ ਉੱਠਿਆ। ਉਹ ਉਸ ਲਈ ਵੱਡੀ ਗੱਲ ਸੀ। ਉਸ ਨੇ ਆਪਣੇ ਲਈ ਇੱਕ ਛੋਟਾ ਜਿਹਾ ਟਾਈਮ ਟੇਬਲ ਬਣਾਇਆ। ਸ਼ੁਰੂ ਵਿੱਚ ਮੁਸ਼ਕਲ ਹੋਈ, ਮਨ ਕਰਦਾ ਸੀ ਕਿ ਸਭ ਛੱਡ ਕੇ ਸੌਂ ਜਾਵੇ, ਪਰ ਮਾਸਟਰ ਜੀ ਦੀਆਂ ਗੱਲਾਂ ਯਾਦ ਆਉਂਦੀਆਂ। ਉਸ ਨੇ ਨਿਰਣਾ ਲਿਆ ਕਿ ਹਰ ਰੋਜ਼ ਸਿਰਫ਼ ਇਮਾਨਦਾਰੀ ਨਾਲ ਮਿਹਨਤ ਕਰੇਗਾ, ਨਤੀਜੇ ਦੀ ਚਿੰਤਾ ਨਹੀਂ ਕਰੇਗਾ। ਹੌਲੀ-ਹੌਲੀ ਉਸ ਦੀ ਆਦਤ ਬਦਲ ਗਈ। ਬਦਲਾਅ ਆਸਾਨ ਨਹੀਂ ਹੁੰਦਾ। ਕਈ ਵਾਰ ਅਮਨਦੀਪ ਫਿਰ ਆਲਸ ਦਾ ਸ਼ਿਕਾਰ ਹੋ ਜਾਂਦਾ। ਦੋਸਤ ਮਜ਼ਾਕ ਉਡਾਉਂਦੇ, "ਕੀ ਹੋ ਗਿਆ ਤੈਨੂੰ, ਸੰਤ ਬਣ ਗਿਆ?" ਪਰ ਹੁਣ ਅਮਨਦੀਪ ਚੁੱਪਚਾਪ ਆਪਣਾ ਕੰਮ ਕਰਦਾ। ਉਹ ਜਾਣ ਗਿਆ ਸੀ ਕਿ ਲੋਕਾਂ ਦੀਆਂ ਗੱਲਾਂ ਤੋਂ ਵੱਧ ਆਪਣਾ ਭਵਿੱਖ ਮਹੱਤਵਪੂਰਨ ਹੈ। ਉਸ ਨੇ ਦੁਬਾਰਾ ਇਮਤਿਹਾਨ ਦਿੱਤੇ। ਇਸ ਵਾਰ ਨਤੀਜੇ ਬਿਹਤਰ ਸਨ। ਇਹ ਪਹਿਲੀ ਵਾਰ ਸੀ ਜਦੋਂ ਉਸ ਨੇ ਆਪਣੀ ਮਿਹਨਤ ਦਾ ਫਲ ਵੇਖਿਆ। ਸਫਲਤਾ ਦੀ ਛੋਟੀ ਜਿਹੀ ਝਲਕ ਨੇ ਅਮਨਦੀਪ ਦਾ ਵਿਸ਼ਵਾਸ ਵਧਾ ਦਿੱਤਾ। ਉਹ ਰੋ ਉਹ ਹੋਰ ਜ਼ਿਆਦਾ ਮਨ ਲਾ ਕੇ ਪੜ੍ਹਨ ਲੱਗਾ। ਮਾਂ-ਪਿਓ ਦੇ ਚਿਹਰੇ ਤੇ ਖੁਸ਼ੀ ਵਾਪਸ ਆਉਣ ਲੱਗੀ। ਪਿਓ ਨੇ ਇੱਕ ਦਿਨ ਕਿਹਾ, "ਪੁੱਤ, ਅਸਲੀ ਕਾਮਯਾਬੀ ਇਹ ਹੈ ਕਿ ਤੂੰ ਆਪਣੇ ਆਪ ਨੂੰ ਬਦਲ ਲਿਆ।" ਇਹ ਸ਼ਬਦ ਅਮਨਦੀਪ ਲਈ ਸਭ ਤੋਂ ਵੱਡਾ ਇਨਾਮ ਸਨ।
ਸਾਲਾਂ ਦੀ ਮਿਹਨਤ ਤੋਂ ਬਾਅਦ ਅਮਨਦੀਪ ਇੱਕ ਚੰਗੀ ਨੌਕਰੀ ਹਾਸਲ ਕਰਨ ਵਿੱਚ ਕਾਮਯਾਬ ਹੋ ਗਿਆ। ਉਹ ਸ਼ਹਿਰ ਗਿਆ, ਪਰ ਆਪਣੀ ਜੜ੍ਹਾਂ ਨਾ ਭੁੱਲਿਆ। ਉਹ ਅਕਸਰ ਪਿੰਡ ਆ ਕੇ ਨੌਜਵਾਨਾਂ ਨੂੰ ਪ੍ਰੇਰਣਾ ਦਿੰਦਾ। ਉਹ ਕਹਿੰਦਾ, ਮੈਂ ਵੀ ਤੁਹਾਡੇ ਵਰਗਾ ਸੀ। ਆਲਸ ਮੇਰਾ ਸਭ ਤੋਂ ਵੱਡਾ ਦੁਸ਼ਮਣ ਸੀ। ਜਦੋਂ ਮੈਂ ਉਸ ਨੂੰ ਛੱਡਿਆ, ਕਾਮਯਾਬੀ ਆਪਣੇ ਆਪ ਮੇਰੇ ਪਿੱਛੇ ਆ ਗਈ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਕਾਮਯਾਬੀ ਕੋਈ ਜਾਦੂ ਨਹੀਂ, ਇਹ ਰੋਜ਼ਾਨਾ ਦੀ ਛੋਟੀ-ਛੋਟੀ ਮਿਹਨਤ ਦਾ ਨਤੀਜਾ ਹੁੰਦੀ ਹੈ। ਆਲਸ, ਟਾਮ ਟਾਲਮਟੋਲ ਅਤੇ ਡਰ, ਇਹ ਤਿੰਨੇ ਮਨੁੱਖ ਨੂੰ ਅੱਗੇ ਵਧਣ ਤੋਂ ਰੋਕਦੇ ਹਨ। ਜੇ ਅਸੀਂ ਅੱਜ ਮਿਹਨਤ ਕਰੀਏ ਤਾਂ ਕੱਲ੍ਹ ਜ਼ਰੂਰ ਰੌਸ਼ਨ ਹੋਵੇਗਾ। ਕਾਮਯਾਬੀ ਮਿਲੇਗੀ ਜੇ ਆਲਸ ਛੱਡ ਦਿਓਗੇ। ਇਹ ਸਿਰਫ ਇੱਕ ਵਾਕ ਨਹੀਂ, ਸਗੋਂ ਜੀਵਨ ਦਾ ਸੱਚ ਹੈ। ਹਰ ਉਹ ਮਨੁੱਖ ਜੋ ਆਪਣੇ ਆਪ ਨਾਲ ਇਮਾਨਦਾਰ ਹੋ ਕੇ ਮਿਹਨਤ ਕਰਦਾ ਹੈ, ਇੱਕ ਦਿਨ ਜ਼ਰੂਰ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।